ਉਹ ਫਿਲਹਾਲ ਹੋਣਾ।
ਵੈਸੇ ਤਾਂ ਮੈਂ ਵੈਸੇ ਤਾਂ ਜੀ ਅ, ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਜਿਸ ਪ੍ਰਕਾਰ ਦੀ ਇਹ ਘਟਨਾ ਹੈ, ਮੈਨੂੰ ਲੱਗਦਾ ਕਿ ਮੇਰੇ ਕੋਲੇ ਕੋਈ ਸ਼ਬਦ ਨਹੀਂ ਹੈ ਕਿ ਜਿਨ੍ਹਾਂ ਰਾਹੀਂ ਮੈਂ ਪਰਿਵਾਰ ਨੂੰ ਜਾਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਦਿਲਾਸਾ ਦੇ ਸਕਾਂ। ਇਹੋ ਜਿਹੀ ਅਣਹੋਣੀ ਹੈ ਸ਼ਾਇਦ ਕਿਤੇ ਕਦੇ-ਕਦੇ ਟਾਵੀਂ ਟਾਵੀਂ ਕਈ ਸਾਲਾਂ ਬਾਅਦ ਸੁਣਨ ਨੂੰ ਮਿਲਦੀ ਹੈ। ਪਰ ਜਿੱਥੋਂ ਤੱਕ ਗੋਗੀ ਜੀ ਦਾ ਸਵਾਲ ਹੈ, ਇਸ ਤਰ੍ਹਾਂ ਦਾ ਰੰਗਲਾ ਸਾਥੀ ਜਿਸ ਨੇ ਆਪਦੇ ਜੀਵਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਤਬਦੀਲੀ ਆਉਣ ਨਹੀਂ ਦਿੱਤੀ, ਕੌਂਸਲਰ ਤੋਂ ਲੈ ਕੇ ਪੱਚੀ ਸਾਲ, ਮੇਰੇ ਖਿਆਲ ਤਕਰੀਬਨ ਬਾਈ ਪੱਚੀ ਸਾਲ ਉਹ ਕਾਂਗਰਸ ਪਾਰਟੀ ਦੇ ਸਿਰਕੱਢ ਆਗੂ ਬਣ ਕੇ ਰਹੇ, ਜ਼ਿਲ੍ਹਾ ਪ੍ਰਧਾਨ ਰਹੇ, ਲੇਕਿਨ ਉਹ ਪਾਰਟੀ ਛੱਡ ਕੇ ਚਲੇ ਗਏ, ਐਮਐਲਏ ਬਣ ਗਏ। ਕਿਸੇ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਹੁਣ ਕਿਸੇ ਹੋਰ ਪਾਰਟੀ ਦਾ ਐਮਐਲਏ ਹਾਂ ਜਾਂ ਹੁਣ ਮੈਂ ਪਾਰਟੀ ਛੱਡ ਗਿਆ। ਜਦੋਂ ਵੀ ਕਦੇ ਮਿਲੇ ਜਾਂ ਟੈਲੀਫੋਨ ਤੇ ਗੱਲਬਾਤ ਹੋਈ, ਚਾਹੇ ਉਹ ਛੋਟਾ ਸੀ ਚਾਹੇ ਉਹ ਵੱਡਾ ਸੀ, ਉਹਨੂੰ ਉਹਨਾਂ ਨੇ ਉਨਾ ਹੀ ਪਿਆਰ ਦਿੱਤਾ ਉਹ ਜਿੰਨਾ ਉਹ ਪਹਿਲਾਂ ਦਿੰਦੇ ਸੀ। ਸੋ ਆਪਦੇ ਇਸ ਰੰਗਲੇ ਸਾਥੀ ਦੇ ਇਸ ਦੁਨੀਆ ਨੂੰ ਅਲਵਿਦਾ ਕਹਿਣ ਤੇ ਅਸੀਂ ਸਾਰੇ ਅਰਦਾਸ ਹੀ ਕਰ ਸਕਦੇ ਹਾਂ ਕਿ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਸਾਕ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਮੈਂ ਆਪਦੇ ਵੱਲੋਂ, ਆਪਦੇ ਉਸ ਸਾਥੀ ਨੂੰ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਹੀ ਭੇਟ ਕਰਦਾ ਹਾਂ। ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਸਰ, ਲੰਬਾ ਸਮਾਂ ਤੁਹਾਡੀ ਪਾਰਟੀ 'ਚ ਰਹੇ ਨੇ, ਤੁਹਾਡੇ ਚੰਗੇ ਸੰਬੰਧ ਰਹੇ ਨੇ ਦੋਸਤਾਂ ਤੇ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸੀ ਹਰ ਸਮੇਂ।
ਬਿਲਕੁਲ, ਹਸਮੁਖ ਸਨ, ਸੱਚੀ ਗੱਲ ਕਹਿ ਦਿੰਦੇ ਸਨ, ਚਾਹੇ ਆਪਣੀ ਪਾਰਟੀ ਹੋਵੇ ਚਾਹੇ ਕੋਈ ਆਪਣਾ ਮਿੱਤਰ ਹੋਵੇ, ਲੇਕਿਨ ਜਿਹਦੇ ਨਾਲ ਵੀ ਰਹੇ ਉਹਦੇ ਨਾਲ ਪੂਰੀ ਤੋੜ ਨਿਭਾਈ। ਦੋਸਤੀ ਦਾ ਬਹੁਤ ਵੱਡਾ ਮੈਂ ਸਮਝਦਾ ਕਿ ਇੱਕ ਸਿੰਬਲ ਸੀ ਗੋਗੀ ਸਾਹਿਬ। ਬਗਾਨੀ ਪਾਰਟੀ 'ਚ ਮੈਂ ਤੁਹਾਨੂੰ ਦੱਸਿਆ ਜਾ ਕੇ ਵੀ, ਦੂਜੀ ਪਾਰਟੀ 'ਚ ਜਾ ਕੇ ਵੀ ਉਹ ਸਾਡੇ ਨਾਲ ਇਸ ਤਰ੍ਹਾਂ ਦਾ ਉਹਨਾਂ ਦਾ ਵਤੀਰਾ ਸੀ ਕਿ ਅਸੀਂ ਉਹਨਾਂ ਦੇ ਆਪਣੇ ਓਨੇ ਪੁਰਾਣੇ ਹੀ ਸਾਥੀ ਹਾਂ।
ਸਰ, ਲੱਗਦਾ ਲੁਧਿਆਣਾ ਦੀ ਸਿਆਸਤ ਦਾ ਇੱਕ ਤਾਰਾ ਡੁੱਬ ਗਿਆ ਵਾ ਕਿ ਜਿਹੜਾ ਨਕਲ।
ਮੈਂ ਕਹਿੰਦਾ ਜੀ, ਕੋਈ ਛੋਟਾ ਆਮ ਵਿਅਕਤੀ ਵੀ ਜਦੋਂ ਜਾਂਦਾ ਨਾ ਜੀ, ਉਹਦੇ ਘਰ ਦੇ ਵਿੱਚ ਤੇ ਉਹਦੇ ਦੋਸਤਾਂ ਮਿੱਤਰਾਂ ਤੇ ਇਲਾਕੇ ਦੇ ਆਸੇ-ਪਾਸੇ ਹਨੇਰਾ ਛਾ ਜਾਂਦਾ। ਜਦੋਂ ਇਹੋ ਜਿਹਾ ਵਿਅਕਤੀ ਜਾਂਦਾ ਤਾਂ ਮੇਰਾ ਖਿਆਲ ਆਸੇ-ਪਾਸੇ ਦੀਆਂ ਜਿਹੜੇ ਬਾਗ ਹੈ, ਦਰਖਤ ਹੈ, ਉਹ ਵੀ ਮੁਰਝਾ ਜਾਂਦੇ ਨੇ। ਸੋ ਬਹੁਤ ਵੱਡਾ ਨੁਕਸਾਨ ਹੈ। ਸੱਚੇ ਪਾਤਸ਼ਾਹ ਪਰਮਾਤਮਾ ਨੂੰ ਪਰਮਾਤਮਾ ਕਿਰਪਾ ਕਰੇ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ, ਧੰਨਵਾਦ।